ਹਾਂਜੀ, ਫਿਰ ਮਤਲਬ ਕਦੋਂ ਇਹ ਚਲੇ ਗਿਆ ਸੀ ਬੇਟਾ?
ਇਹ ਜੀ 24 ਚ ਗਿਆ ਜੀ, 7ਵੇਂ ਮਹੀਨੇ ਦੀ 15 ਤਰੀਕ ਨੂੰ ਜੀ।
ਅੱਛਾ।
ਹਾਂਜੀ।
ਫਿਰ ਦਰਖਾਸਤ ਦਿੱਤੀ ਤੁਸੀਂ ਕਿਸ ਤਰ੍ਹਾਂ?
ਹਾਂਜੀ, ਐਸਐਸਪੀ ਸਾਹਿਬ ਕੋਲ ਦਰਖਾਸਤ ਦਿੱਤੀ।
ਠੀਕ ਹੈ ਜੀ।
ਹਾਂਜੀ।
ਮਤਲਬ ਹੁਣ ਜਿਹੜੀ ਤੁਹਾਡੀ ਸ਼ਿਕਾਇਤ ਤੇ ਪੁਲਿਸ ਨੇ ਕਾਰਵਾਈ ਕੀਤੀ ਹੈ, ਉਹ ਫਿਰ ਤੁਹਾਨੂੰ ਕਿਸ ਤਰ੍ਹਾਂ ਲੱਗੀ ਹੈ?
ਹਾਂਜੀ। ਸਾਨੂੰ ਜੀ ਬਹੁਤ ਵਧੀਆ, ਅਸੀਂ ਤਾਂ ਪੰਜਾਬ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਮੇਰਾ ਬੱਚਾ ਮੇਰੇ ਨਾਲ ਮਿਲਾਤਾ ਇਹਨਾਂ ਨੇ। ਇੱਕ ਸਾਲ ਤੋਂ ਫਿਰਦੇ ਹਾਂ ਜੀ ਅਸੀਂ ਇੱਧਰ ਉੱਧਰ ਲੱਭਦੇ। ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ ਮੈਂ ਇਹਨਾਂ ਦਾ।
ਇਹ ਆਪਣੇ ਚੌਂਕੀ ਇੰਚਾਰਜ ਸਰਦਾਰ ਨਰਿੰਦਰ ਸਿੰਘ ਜੀ। ਫਿਰ ਤੁਸੀਂ ਕਿਸ ਤਰ੍ਹਾਂ ਜੀ ਇਹਨਾਂ ਨੂੰ ਫੋਲੋ ਕੀਤਾ ਉੱਥੇ?
ਅਸੀਂ ਸਰ, ਜਿਹੜੀ ਲੇਡੀ ਇਹਨੂੰ ਲੈ ਕੇ ਗਈ ਸੀਗੀ, ਉਹਦੀ ਲੋਕੇਸ਼ਨ ਦੇ ਨਾਲ ਟਰੇਸ ਕਰਕੇ ਅਸੀਂ ਬੰਬੇ ਤੋਂ ਨਵੀਂ ਬੰਬਈ, ਬੰਬੇ ਏਕਤਾ ਚਾਲ, ਸਮਤਾ ਨਗਰ, ਸੈਕਟਰ 2 ਐਰੋਲੀ ਦੇ ਵਿੱਚ ਰਹਿ ਰਹੇ ਸੀ ਤੇ ਉਹਦੀ ਲੋਕੇਸ਼ਨ ਨੂੰ ਅਸੀਂ ਟਰੇਸ ਕਰਦੇ ਕਰਦੇ ਇਹਨੂੰ ਕੱਲ੍ਹ ਸਵੇਰੇ 5 ਵਜੇ ਉੱਥੋਂ ਲਿਆਂਦਾ।
ਮਤਲਬ ਤੁਸੀਂ ਨਵੀਂ ਬੰਬਈ ਤੇ ਲੈ ਕੇ ਆਏ ਹੋ?
ਹਾਂਜੀ।